ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਨਾ ਸੂਟ ਆ ਜਿਹੜਾ ਉਹ ਗਲੇ ਦੇ ਵਰਕ ਵਾਲਾ ਹੈ ਤੇ ਉਹ ਕਿੱਦਾਂ ਬਣਾਉਣਾ, ਉਹਦੇ ਵਿੱਚ ਆਪਾਂ ਗਲਾ ਨਹੀਂ ਪਾਵਾਂਗੇ, ਉਹ ਤੁਹਾਨੂੰ ਏਦਾਂ ਹੀ ਦੱਸਾਂਗੇ, ਲਾਈਨਿੰਗ ਪਲਟਣੀ ਦੱਸਾਂਗੇ, ਠੀਕ ਹੈ ਜੀ। ਤੇ ਸਿੰਗਲ ਪੈਰ ਚੜਾਵਾਂਗੇ ਆਪਾਂ। ਤੇ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੁਹਾਡੇ ਇੱਕ ਇੱਕ ਸਬਸਕ੍ਰਾਈਬ ਦੀ ਲੋੜ ਹੈ। ਤੁਹਾਡੀ ਕਿਰਪਾ ਦੇ ਨਾਲ ਚੈਨਲ ਹੌਲੀ ਹੌਲੀ ਗਰੋ ਕਰ ਰਿਹਾ ਜੀ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਜੇ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਕਮੈਂਟ ਜ਼ਰੂਰ ਕਰਿਓ। ਸਾਨੂੰ ਕੋਈ ਕਮੈਂਟ ਨਹੀਂ ਕਰਦਾ, ਮੈਂ ਇੰਨੀ ਮਿਹਨਤ ਕਰਦੀ ਹਾਂ, ਕਮੈਂਟ ਕੋਈ ਨਹੀਂ ਕਰਦਾ ਹੈਗਾ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਬਹੁਤ ਘੱਟ ਹੋਇਆ ਹਜੇ, ਹਨਾ, ਠੀਕ ਹੈ ਜੀ। ਤੇ ਤੁਹਾਡੇ ਅੱਗੇ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਗਲਾ ਕਿੱਦਾਂ ਬਣਾਵਾਂਗੇ, ਠੀਕ ਹੈ ਜੀ। ਆ ਦੇਖੋ, ਜਿਵੇਂ ਏਦਾਂ ਦਾ ਸੂਟ ਆ ਹਨਾ, ਵਰਕ ਵਾਲਾ ਤੇ ਗਲਾ ਵੱਡਾ ਹੈ, ਤੇ ਇਸ ਨੂੰ ਛੋਟਾ ਕਰਾਂਗੇ ਤੇ ਨਾਲੇ ਆਪਾਂ ਤੁਹਾਡੇ ਨਾਲ ਇਹਦੀ ਪੂਰੀ ਵੀਡੀਓ ਸਾਂਝੀ ਕਰਾਂਗੇ ਤੇ ਸਿੰਗਲ ਪੈਰ ਜੜਾਂਗੇ। ਆ ਦੇਖੋ, ਆਪਾਂ ਸਭ ਤੋਂ ਪਹਿਲਾਂ ਤਾਂ ਆਪਾਂ ਇਸ ਦਾ ਪੈਰ ਚੇਂਜ ਕਰਾਂਗੇ, ਕਿਉਂਕਿ ਜੇ ਆਪਾਂ ਇਸੇ ਪੈਰ ਨਾਲ ਬਣਾਈਏ, ਜਿਹੜੀ ਆਪਣੀ ਆ ਲਾਈਨ ਆ ਤਾਂ ਸਾਰੀ ਟੁੱਟ ਜੂਗੀ, ਜਿਹੜਾ ਹੈਂਡ ਵਰਕ ਹੋਇਆ ਹੋਇਆ। ਤੇ ਸਭ ਤੋਂ ਪਹਿਲਾਂ ਆਪਾਂ ਇਸ ਦਾ ਪੈਰ ਚੇਂਜ ਕਰ ਲਾਂਗੇ। ਆ ਦੇਖੋ, ਮੇਰਾ ਪੈਰ ਨਾ ਹੋਈ ਆ ਹਲਕਾ, ਮਸ਼ੀਨ ਦਾ ਪੈਰ ਹੈ ਠੀਕ ਹੀ ਹੈ, ਕਿਉਂਕਿ ਮੈਂ ਨਾ ਮੋਤੀਆਂ ਵਾਲੀ ਲੈਸ ਲਾਉਣੀ ਹੈ ਨਾ ਜਦੋਂ, ਉਦੋਂ ਵੀ ਮਤਲਬ ਕਿ ਚੇਂਜ ਕਰਕੇ ਹੀ ਲਾਉਣੀ ਆ। ਤੁਸੀਂ ਇਹ ਪੈਰ ਲਿਆ ਕੇ ਰੱਖੋ, ਇਹ ਸਿਰਫ ਸੱਠ ਸੱਤਰ ਰੁਪਏ ਦਾ ਆਉਂਦਾ ਪੈਰ, ਠੀਕ ਹੈ ਜੀ। ਤੇ ਚਾੜਨਾ ਬਹੁਤ ਆਸਾਨ ਹੈ। ਆ ਦੇਖੋ, ਆਪਾਂ ਨੇ ਚੜਾ ਲਿਆ ਪੈਰ, ਠੀਕ ਹੈ ਜੀ। ਤੇ ਹੁਣ ਤੁਸੀਂ ਦੇਖੋ, ਇਹ ਆਪਣਾ ਨਾ ਜਿਹੜਾ ਗਲਾ ਇਹ ਸੱਤ ਇੰਚ ਦਾ ਸੀਗਾ, ਇਹਦੀ ਚੌੜਾਈ ਸੱਤ ਇੰਚ ਦੀ, ਠੀਕ ਹੈ ਜੀ। ਤਾਂ ਆਪਾਂ ਨੇ ਛੇ ਇੰਚ ਰੱਖਣੀ ਹੈ। ਤਾਂ ਮੈਨੇ ਨਾ ਕੀ ਕਰਿਆ, ਇਸ ਪਲੇਟ ਪਾ ਲਈ ਆ। ਦੇਖੋ, ਤੁਸੀਂ ਵੀ ਏਦਾਂ ਨਾ ਇਸਦੀ ਪਲੇਟ ਪਾ ਸਕਦੇ ਹੋ, ਐਦੇ ਚਾਰ ਇੰਚ ਦੀ ਪਲੇਟ ਪਾ ਸਕਦੇ ਹੋ ਇੱਥੋਂ ਏਦਾਂ, ਠੀਕ ਹੈ ਜੀ। ਪਲੇਟ ਪਾਉਣ ਤੋਂ ਬਾਅਦ ਹੁਣ ਦੇਖੋ ਤੁਸੀਂ ਆਪਾਂ ਕਿਵੇਂ ਕਰਾਂਗੇ। ਵੀਡੀਓ ਸਾਰੀ ਦੇਖਿਓ, ਵੀਡੀਓ ਸਕਿਪ ਨਾ ਕਰਿਓ, ਫੇਰ ਕੁਝ ਸਮਝ ਨਹੀਂ ਆਉਂਦੀ ਹੈਗੀ। ਆ ਦੇਖੋ ਜੀ, ਆਪਣਾ ਸਿੱਧਾ ਸੂਟ ਰੱਖਿਆ ਹੋਇਆ, ਉੱਤੇ ਏਦਾਂ ਏਦਾਂ ਲਾਈਨਿੰਗ ਰੱਖ ਲਾਂਗੇ ਆਪਾਂ ਏਦਾਂ, ਠੀਕ ਹੈ ਜੀ। ਲਾਈਨਿੰਗ ਤੇ ਤੁਸੀਂ ਸੈਂਟਰ 'ਚ ਕੱਟ ਲਾ ਲਓ। ਆ ਦੇਖੋ, ਕੱਟ ਲਾ ਲਓ, ਠੀਕ ਹੈ ਜੀ। ਕੱਟ ਲਾਉਣ ਤੋਂ ਬਾਅਦ ਫਿਰ ਤੁਸੀਂ ਇਹਨੂੰ ਦੇਖੋ, ਇਧਰੋਂ ਨਾ ਟਰਾਂਸਲੇਸ਼ਨ ਹੈ ਸੂਟ ਦੀ, ਇਧਰੋਂ ਏਦਾਂ ਕਰ ਲਓ। ਤੁਸੀਂ ਸੈਂਟਰ ਲੈ ਲੈਣਾ ਸੂਟ ਦਾ। ਆ ਦੇਖੋ, ਇੱਥੇ ਇੱਥੇ ਜਿਵੇਂ ਆਪਾਂ ਨੇ ਇਹ ਸੈਂਟਰ ਲਿਆ ਹੋਇਆ ਤੇ ਨਾ ਚੇਪੀ ਲੱਗੀ ਹੋਈ ਸੀ, ਉਹ ਹੱਥ ਨੂੰ ਚਿਪਦੀ ਹੈ।
ਹਾਂਜੀ, ਦੇਖੋ ਤੁਸੀਂ ਕੀ ਕਰਨਾ ਹੈ, ਇਹਦੇ ਵਿੱਚ ਸੈਂਟਰ ਦੇ ਵਿੱਚ ਇੱਕ ਨਾ ਸੇਫਟੀ ਪਿੰਨ ਲਗਾ ਲੈਣਾ।
ਸੇਫਟੀ ਪਿੰਨ ਲਗਾ ਕੇ ਜਿਹੜੀ ਤਰੀਜ ਹੈ ਉਹ ਉਹ ਮਤਲਬ ਕਿ ਜਿਹੜੀ ਲਾਈਨਿੰਗ ਵਾਲੀ ਆਪਾਂ ਤਰੀਜ ਬਿਠਾਈ ਹੋਈ ਹੈ, ਉਹ 'ਤੇ ਸ਼ਰਟ ਵਾਲੀ ਤਰੀਜ ਐਨ ਬਰਾਬਰ ਕਰ ਦੇਣੀ ਹੈ ਅਤੇ ਐਨ ਸੂਟ ਬਰਾਬਰ ਕਰ ਦੇਣਾ। ਦੇਖੋ ਨਾ, ਚੰਗੀ ਤਰ੍ਹਾਂ ਇੱਕ ਵਾਰੀ ਤੁਸੀਂ ਦੇਖ ਲਓ, ਤਾਂ ਚਾਹੇ ਤੁਸੀਂ ਮਤਲਬ ਕਾਊਂਟਰ 'ਤੇ ਵਿਛਾ ਕੇ ਉਹਦੇ 'ਤੇ ਪਿੰਨ ਲਾ ਦਿਓ, ਠੀਕ ਹੈ ਜੀ। ਪਿੰਨ ਲਾ ਦਿਓ ਅਤੇ ਚਾਹੇ ਇੱਦਾਂ ਮਤਲਬ ਤਰੀਜ ਬਿਠਾ ਲਓ, ਬਰਾਬਰ ਹੋਣਾ ਚਾਹੀਦਾ। ਦੇਖੋ, ਆਪਾਂ ਨੇ ਹੁਣ ਬਰਾਬਰ ਕਰ ਲਿਆ, ਠੀਕ ਹੈ ਜੀ। ਬਰਾਬਰ ਕਰਨ ਤੋਂ ਬਾਅਦ ਸਿੰਘ ਵਰਕ ਆ ਗਲੇ 'ਤੇ, ਹੈਂਡ ਵਰਕ ਦਾ ਸੂਟ ਆ, ਗਲੇ 'ਤੇ ਵਰਕ ਆ, ਅਤੇ ਇਹਦੇ ਨਾਲ ਨਾਲ ਸਿਲਾਈ ਲਾ ਦੇਣੀ ਆਪਾਂ ਨੇ, ਠੀਕ ਹੈ ਜੀ। ਨਾਲ ਨਾਲ ਸਿਲਾਈ ਲਾ ਦੇਣੀ ਹੈ ਐਨ ਹਲਕਾ ਜਿਹਾ ਆਰਾਮ ਦੇ ਨਾਲ। ਔਰਗੈਂਜ਼ਾ ਦਾ ਸੂਟ ਆ ਆਪਣਾ, ਅਤੇ ਇਹਦੇ ਇਹਦੇ 'ਤੇ ਨਾ ਆਪਾਂ ਨੇ ਸਿਲਾਈ ਲਾ ਦੇਣੀ ਆ। ਦੇਖੋ, ਆਪਣੇ ਆਪ ਹੀ ਘੁੰਮ ਜਾਂਦੀ ਹੈ। ਦੋਨੋਂ ਹੱਥਾਂ ਨਾਲ ਫੜਨਾ ਆਪਾਂ ਨੇ, ਇੱਧਰੋਂ ਵੀ ਉੱਧਰੋਂ ਵੀ, ਤਿਲਕੇ ਨਾ, ਅਤੇ ਨਾਲ ਹੁੰਦੇ ਨਾ ਥੋੜ੍ਹੀ ਸੈਟਿੰਗ ਕਰੀ ਜਾਣੀ ਹੈ, ਸੈੱਟ ਕਰੀ ਜਾਣਾ। ਅਤੇ ਜਿਹੜਾ ਸੂ ਸੂਟ ਆ, ਮਤਲਬ ਕਿ ਸਿੱਧੇ 'ਤੇ ਲਾਈਨਿੰਗ ਧਰਨੀ ਹੈ, ਠੀਕ ਹੈ ਜੀ। ਸਿੱਧੇ 'ਤੇ ਲਾਈਨਿੰਗ ਧਰਨੀ ਹੈ। ਫਿਰ ਦੇਖੋ, ਇੱਦਾਂ ਇੱਦਾਂ ਗੋਲ ਗੋਲ ਸਰਕਲ ਸਿਲਾਈ ਲਾ ਦੇਣੀ ਹੈ, ਜਿੱਦਾਂ ਵੀ ਆਪਣੇ ਗਲੇ ਦੀ ਸ਼ੇਪ ਹੈ। ਜ਼ਰੂਰੀ ਨਹੀਂ ਕਿ ਗੋਲ ਹੈ, ਆਪਣਾ ਗਲਾ ਮਤਲਬ ਕਿ ਪਾਨ ਦੀ ਸ਼ੇਪ 'ਚ ਉੱਦਾਂ ਜਾਂ ਵੀ ਹੈ, ਕੁਛ ਵੀ ਹੈ, ਤੁਸੀਂ ਇੱਦਾਂ ਕਰੋ, ਗਲਾ ਪਾਉਣ ਦੀ ਲੋੜ ਨਹੀਂ ਪੈਂਦੀ, ਬਹੁਤ ਸੋਹਣਾ ਬਣ ਕੇ ਗਲਾ ਬਾਹਰ ਆਊਗਾ, ਠੀਕ ਹੈ ਜੀ। ਅਤੇ ਤੁਸੀਂ ਇੱਦਾਂ ਇੱਦਾਂ ਸਿਲਾਈ ਲਾ ਦਿਓ ਅਤੇ ਵੀਡੀਓ ਪੂਰੀ ਦੇਖਿਓ, ਵੀਡੀਓ ਸਕਿੱਪ ਨਾ ਕਰਿਓ, ਫਿਰ ਕੁਛ ਨਹੀਂ ਪਤਾ ਲੱਗਦਾ ਹੈਗਾ। ਵੀਡੀਓ ਪੂਰੀ ਦੇਖਿਓ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਦੇਖੋ, ਹੁਣ ਆਪਾਂ ਨੇ ਕੀ ਕਰਿਆ ਆ। ਦੇਖੋ, ਆਪਾਂ ਨੇ ਸਿਲਾਈ ਲਾ ਲਈ। ਸਿਲਾਈ ਲਾਉਣ ਤੋਂ ਬਾਅਦ ਜੋ ਆਪਣਾ ਪਿੰਨ ਵਗੈਰਾ ਉਹ ਕੱਢ ਲਓ ਅਤੇ ਇਸ ਨੂੰ ਆਪਾਂ ਨੇ ਜਿੱਦਾਂ ਆਪਾਂ ਵੈਸੇ ਗਲਾ ਲਾ ਕੇ ਕਟਿੰਗ ਕਰਦੇ ਆ, ਹੈ ਨਾ, ਉਵੇਂ ਤੁਸੀਂ ਇਹਦੀ ਕਟਿੰਗ ਕਰ ਦੇਣੀ ਹੈ। ਇਹ ਸਿੰਪਲ ਜੀ ਵੀਡੀਓ ਹੈ, ਸਿੰਪਲ ਜੀ ਵੀਡੀਓ ਨਾਲ ਜ਼ਿਆਦਾ ਸਮਝ ਆਉਂਦੀ ਹੈ। ਜਿਹੜੇ ਹਾਈਲਾਈਟ ਵੀਡੀਓ ਹੁੰਦੀਆਂ ਨੇ ਐਨ ਚੱਕਵੀਆਂ ਜੀਆਂ, ਐਂ ਜੀ ਐਸੇ ਕਰੋ ਵੈਸੇ ਕਰੋ, ਉਹ 'ਤੇ ਇੰਨੀ ਸਮਝ ਨਹੀਂ ਆਉਂਦੀ ਹੈਗੀ। ਤੁਸੀਂ ਇੱਦਾਂ ਦੇਖੋ, ਇਹ ਸਿੰਪਲ ਜੀ ਸਿੱਧੇ ਜਿਹੇ ਸਾਦੇ ਜਿਹੇ ਢੰਗ ਨਾਲ ਤੁਹਾਨੂੰ ਵੀਡੀਓ ਬਣਾ ਕੇ ਦੱਸ ਰਹੀ ਹਾਂ। ਅਤੇ ਇੱਦਾਂ ਹੁਣ ਕੀ ਕਰਨਾ ਆਪਾਂ ਨੇ, ਇਹਦੇ ਵਿੱਚ ਨਾ ਗੋਲ ਸਰਕਲ 'ਤੇ ਟੱਕ ਲਗਾ ਲੈਣਾ, ਜਿੱਦਾਂ ਆਪਾਂ ਗਲੇ 'ਚ ਲਗਾਉਂਦੇ ਹਾਂ। ਬਾਕੀ ਪ੍ਰੋਸੈਸ ਸਾਰਾ ਉਵੇਂ ਹੀ ਆ। ਅਤੇ ਟੱਕ ਲਗਾ ਲੈਣੇ ਨੇ। ਟੱਕ ਲਗਾ ਕੇ ਫਿਰ ਤੁਸੀਂ ਕੀ ਕਰਨਾ, ਇਹ ਜਿਹੜਾ ਸੂਟ ਆ ਨਾ, ਲਾਈਨਿੰਗ ਅੰਦਰਲੇ ਪਾਸੇ ਨੂੰ ਪਲਟ ਲੈਣੀ ਹੈ ਅਤੇ ਇਹਦੇ ਅੰਦਰਲੇ ਪਾਸੇ ਟੋਪ ਸਿਲਾਈ ਲਾਉਣੀ ਆ ਆਪਾਂ ਨੇ। ਨਾਲ ਨਾਲ ਨਹੁੰ ਦੇ ਨਾਲ ਬਿਠਾ ਲਓ ਚੰਗੀ ਤਰ੍ਹਾਂ ਅਤੇ ਨਾਲ ਨਾਲ ਨਾ ਅੰਦਰਲੇ ਪਾਸੇ ਲਾਈਨਿੰਗ 'ਤੇ ਸਿਲਾਈ ਲਾਉਣੀ ਹੈ। ਜਦੋਂ ਕਿ ਆਪਾਂ ਇਹਨੂੰ ਅੰਦਰਲੇ ਸਾਈਡ ਉਹ ਕਰਾਂਗੇ ਨਾ, ਫਿਰ ਐਨ ਫਿਨਿਸ਼ਿੰਗ ਦੇ ਨਾਲ ਇਹ ਅੰਦਰ ਜਾਊਗਾ, ਠੀਕ ਹੈ ਜੀ। ਇੱਦਾਂ ਅੰਦਰਲੇ ਪਾਸੇ ਸਿਲਾਈ ਲਾ ਲਓ ਗੋਲ।
ਅਤੇ ਇੱਕ ਸੂਟ ਨਾ ਆ ਵਰਕ ਵਾਲੇ ਉਹ ਹੁੰਦੇ ਨੇ, ਮਸ਼ੀਨ ਤੋਂ ਤਿਲਕਦੇ ਬਹੁਤ ਨੇ। ਅਤੇ ਕੁਛ ਦੋ ਤਿੰਨ ਦਿਨ ਹੋ ਗਏ, ਗਰਮੀ ਦੁਬਾਰਾ ਫੇਰ ਬਹੁਤ ਪੈ ਰਹੀ ਹੈ, ਪੱਖੇ ਤੋਂ ਲਾਏ ਬਿਨਾਂ ਬੈਠਿਆ ਨਹੀਂ ਜਾਂਦਾ ਹੈਗਾ। ਅਤੇ ਜਦੋਂ ਤੁਹਾਡੇ ਮਤਲਬ ਕਿ ਕਿਸੇ ਸਿਲਾਈ ਥੱਲੇ ਮੋਤੀ ਆਉਂਦੇ ਨਾ, ਉਹਨਾਂ ਨੂੰ ਕੱਟਿਆ ਨਾ ਕਰੋ, ਉਹਨੂੰ ਤੁਸੀਂ ਕੈਂਚੀ ਦੀ ਹੈਲਪ ਦੇ ਨਾਲ ਭੰਨ ਦਿਆ ਕਰੋ ਮੋਤੀਆਂ ਨੂੰ, ਵੀ ਧਾਗਾ ਨਾ ਕੱਟਿਆ ਜਾਵੇ। ਜੇ ਧਾਗਾ ਕੱਟਿਆ ਜਾਂਦਾ ਨਾ, ਫਿਰ ਨਾ ਜਿਹੜਾ ਵਰਕ ਆ ਉਧੜਨਾ ਸ਼ੁਰੂ ਹੋ ਜਾਂਦਾ। ਜਿੰਨਾ ਮਰਜ਼ੀ ਕਹਿਣਾ ਇੱਦਾਂ ਦਾ ਹੈਂਡ ਵਰਕ ਇੱਦਾਂ ਦਾ, ਪਰ ਇੱਕ ਸਿਲਾਈ ਦੇ ਇੱਕ ਉਹਦੇ ਨਾਲ ਹੀ ਉਧੜ ਜਾਂਦਾ। ਅਤੇ ਹੁਣ ਤੁਸੀਂ ਦੇਖੋ, ਹੁਣ ਆਪਾਂ ਇਹਦੇ 'ਤੇ ਨਾ ਮਤਲਬ ਕਿ ਸਿੰਗਲ ਪੈਰ ਦੇ ਨਾਲ, ਦੂਜੇ ਪੈਰ ਦੇ ਨਾਲ ਨਹੀਂ, ਸਿੰਗਲ ਪੈਰ ਦੇ ਨਾਲ ਜਿਹੜੀ ਇੱਕ ਚੈਨ ਜਿਹੀ ਬਣੀ ਹੁੰਦੀ ਹੈ ਗਲੇ ਦੇ ਆਲੇ ਦੁਆਲੇ, ਜਿਹੜਾ ਹੈਂਡ ਵਰਕ ਵਾਲਾ ਹੁੰਦਾ ਉਹ 'ਤੇ ਹੁੰਦਾ ਵਾਧੂ ਘਾਟੂ ਕੱਪੜਾ ਹੈ ਨਾ, ਕਟਿੰਗ ਕਰ ਦਿਓ, ਠੀਕ ਹੈ ਜੀ। ਅਤੇ ਇਸ 'ਤੇ ਆਪਾਂ ਨੇ ਨਾ ਫਿਰ ਸਿਲਾਈ ਲਾ ਦੇਣੀ ਹੈ, ਪੈਰ ਪੈਰ ਦੀ ਸਿਲਾਈ, ਥੋੜ੍ਹੀ ਜਿਹੀ ਮਤਲਬ ਕਿ ਉਹ ਛੱਡ ਕੇ, ਗਲਾ ਛੱਡ ਕੇ ਪੈਰ ਪੈਰ ਦੀ ਸਿਲਾਈ ਲਾ ਦੇਣੀ ਐਨ ਵਿਚਕਾਰ। ਜਿਹੜਾ ਸਿੰਗਲ ਪੈਰ ਹੁੰਦਾ ਨਾ, ਇਹ ਐਨ ਵਿਚਕਾਰ ਦੀ ਲੰਘ ਜਾਂਦਾ ਵਰਕ ਦੇ ਵਿੱਚ, ਅਤੇ ਜਿਹੜਾ ਦੂਜਾ ਪੈਰ ਹੁੰਦਾ ਤੁਹਾਨੂੰ ਪਤਾ ਹੀ ਆ, ਉਹ ਫਿਰ ਮੋਤੀ ਭੰਨਦਾ, ਸੂਈਆਂ ਤੋੜਦਾ। ਆਹ ਦੇਖੋ, ਫਿਰ ਇੱਦਾਂ ਸਿਲਾਈ ਲਾ ਦੇਣੀ। ਤੁਸੀਂ ਨਾ ਵੀਡੀਓ ਮੈਂ ਦੂਰੋਂ ਬਣਾਈ ਹੋਈ ਹੈ, ਕਿਉਂਕਿ ਮੈਂ ਫੋਨ ਤੋਂ ਹੀ ਵੀਡੀਓ ਬਣਾਉਣੀ ਆ ਅਤੇ ਆਪਣੀ ਆਪਣੇ ਆਪ ਹੀ ਵੀਡੀਓ ਬਣਾਉਣੀ। ਤੁਸੀਂ ਥੋੜ੍ਹਾ ਜ਼ੂਮ ਕਰਕੇ ਦੇਖ ਲਿਆ ਕਰੋ ਨਜ਼ਦੀਕ ਤੋਂ, ਅਤੇ ਵੀਡੀਓ ਸਾਰੀ ਦੇਖਿਆ ਕਰੋ। ਅਤੇ ਮੇਰੀ ਵੀਡੀਓ 'ਤੇ ਜੇ ਤੁਹਾਨੂੰ ਕੁਛ ਸਿੱਖਣ ਨੂੰ ਮਿਲਦਾ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਹਾਂ ਤੁਸੀਂ ਕੁਛ ਸਿੱਖਿਆ। ਅਤੇ ਬਾਕੀ ਵੀਡੀਓ ਤੁਹਾਡੇ ਅੱਗੇ ਆ, ਹੈ ਨਾ। ਫਿਰ ਆ ਦੇਖੋ, ਆਪਾਂ ਤੁਹਾਨੂੰ ਦਿਖਾਵਾਂਗੇ। ਵੈਸੇ ਸੂਟ ਕੱਚਾ ਕਰਨ ਦੀ ਵੀ ਮੈਨੇ ਪਾਈ ਹੈ, ਹੈ ਨਾ। ਅਤੇ ਸੂਟ ਮਤਲਬ ਕੱਚਾ ਕਿਵੇਂ ਕਰਦੇ ਆਪਾਂ, ਉਹ ਵੀਡੀਓ ਨੂੰ ਵੀ ਬਹੁਤ ਸੋਹਣਾ ਪਿਆਰ ਦਿੱਤਾ। ਅਤੇ ਬਾਕੀ ਵੀਡੀਓ ਪੂਰੀ ਦੇਖਿਆ ਕਰੋ ਤਾਂ ਕਿ ਮੇਰਾ ਵੀ ਵਾਚ ਟਾਈਮ ਪੂਰਾ ਹੋਵੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹੈ ਨਾ, ਵੀ ਮੇਰਾ ਵੀ ਚੈਨਲ ਅੱਗੇ ਗਰੋ ਕਰ ਸਕੇ, ਠੀਕ ਹੈ ਜੀ। ਆਹ ਦੇਖੋ, ਆਪਾਂ ਨੇ ਹੁਣ ਜਿਹੜੀ ਸਿਲਾਈ ਆ ਉਹ ਪੂਰੀ ਲਾ ਲਈ। ਜੇ ਤੁਸੀਂ YouTube ਤੋਂ ਦੇਖਦੇ ਸਬਸਕ੍ਰਾਈਬ ਕਰਿਆ ਕਰੋ, ਜੇ ਤੁਸੀਂ ਮੈਨੂੰ Facebook 'ਤੇ ਦੇਖਦੇ ਤਾਂ ਫੋਲੋ ਕਰੋ। ਪਤਾ ਨਹੀਂ ਅਸੀਂ ਅਸੀਂ ਦੇਖਦੇ ਹਾਂ ਲੋਕਾਂ ਦੇ ਇੰਨੇ ਇੰਨੇ ਫੋਲੋਵਰ ਹੁੰਦੇ ਨੇ, ਸਾਡੇ ਤਾਂ ਫੋਲੋਵਰ ਹੀ ਨਹੀਂ ਵੱਧ ਰਹੇ ਵੱਧ ਰਹੇ ਹੈਗੇ। ਪਤਾ ਨਹੀਂ ਸਾਡੀ ਵੀਡੀਓ ਪਸੰਦ ਨਹੀਂ, ਸਾਰੇ ਵਧੀਆ ਵੀਡੀਓ ਦੇਖਦੇ ਨੇ। ਅਤੇ ਹੁਣ ਤੁਸੀਂ ਦੇਖੋ ਗਲਾ ਕਿੱਡਾ ਸੋਹਣਾ, ਇਹਦੀ ਫਿਨਿਸ਼ਿੰਗ ਕਿੱਡੀ ਸੋਹਣੀ ਆਈ ਹੈ ਗਲੇ ਦੀ। ਅਤੇ ਹੁਣ ਘਰਾਂ ਵਿੱਚ ਕੰਮ ਕਰਨ ਵਾਲੇ ਆ, ਕੈਮਰੇਮੈਨ ਕਿੱਥੋਂ ਰੱਖੀਏ? ਚਲੋ ਮੈਂ ਇੱਕ ਵਾਰ ਟਰਾਈ ਕਰਕੇ ਦੇਖ ਲੈਂਦੇ ਹਾਂ, ਹੈ ਨਾ। ਵੀ ਦੇਖੋ, ਆਹ ਦੇਖੋ, ਹੈਗੇ ਕੋਈ ਕਮੀ ਹੈਗੀ ਹੈ? ਆਪਾਂ ਹਰ ਇੱਕ ਗਲਾ ਬਣਾ ਲੈਂਦੇ ਹਾਂ, ਹਰ ਇੱਕ ਹੀ ਸੂਟ ਬਣਾ ਲੈਂਦੇ ਹਾਂ। ਅਤੇ ਤੁਸੀਂ ਇੱਕ ਵਾਰ ਸਾਡੇ ਤੋਂ ਸਟਿਚ ਕਰਾ ਕੇ ਦੇਖੋ ਸੂਟ, ਵੀ ਤੁਹਾਡੇ ਸੂਟ ਦੀ ਫਿਟਿੰਗ ਫਿਟਿੰਗ ਸਾਡੇ ਸੂਟ ਦੀ ਪਰਫੈਕਟ ਆਉਂਦੀ ਆ। ਦੇਖੋ, ਅੰਦਰਲੇ ਪਾਸੇ ਦੇਖੋ ਕਿੰਨੀ ਸਫਾਈ ਹੈ। ਆਪਾਂ ਉਹ ਗਲਾ ਪਾਉਂਦੇ, ਫਿਰ ਉਸਨੂੰ ਤਰਪਾਈ ਕਰਦੇ। ਤੁਸੀਂ ਇਹ ਦੇਖੋ ਕਿੱਡਾ ਸੋਹਣਾ ਗਲਾ ਬਣ ਕੇ ਤਿਆਰ ਹੋਇਆ। ਅਤੇ ਬਾਕੀ ਤੁਹਾਡੇ ਕਮੈਂਟਾਂ ਦੇ ਵਿੱਚ ਪਤਾ ਲੱਗੂਗਾ ਵੀ ਤੁਹਾਨੂੰ ਵੀਡੀਓ ਸਾਡੀ ਕਿੱਦਾਂ ਦੀ ਲੱਗੀ। ਅਤੇ ਵੀਡੀਓ ਸਾਰੀ ਦੇਖਿਓ, ਸਕਿੱਪ ਨਾ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਸ ਤੁਹਾਡੇ ਕਹਿੰਦੇ ਨਹੀਂ ਹੁੰਦੇ, ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ, ਅਤੇ ਇਸ ਕਰਕੇ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। Thank you.